ਦਲਜੀਤ ਸਿੰਘ ਜੀ, ਮੁਕੇਸ਼ Ambani ਦੇ ਮੁੰਡੇ ਅਨੰਤ Ambani ਦਾ ਵਿਆਹ ਹੁੰਦਾ ਹੈ, ਜਿਸ ਦੇ ਵਿੱਚ ਕਹਿ ਲਓ ਕਿ ਦੁਨੀਆ ਦੇ ਵੱਡੇ ਵੱਡੇ ਲੋਕ ਪਹੁੰਚਦੇ ਨੇ। ਪਰ ਇੱਕ ਵੱਡਾ ਸਵਾਲ ਜੋ ਚਰਚਾ ਦਾ ਵਿਸ਼ਾ ਬਣਿਆ ਸੀ, ਉਹ ਇਹ ਸੀ ਕਿ ਕਿਸਾਨੀ ਅੰਦੋਲਨ ਦੌਰਾਨ ਕਹਿ ਲਓ ਕਿ Diljit Dosanjh ਅਤੇ Rihanna ਵੱਲੋਂ ਕਿਸਾਨਾਂ ਦੀ ਸਪੋਰਟ ਕੀਤੀ ਜਾਂਦੀ ਹੈ ਅਤੇ ਹੁਣ ਜੋ ਲੋਕਾਂ ਦੇ ਸਵਾਲ ਨਿਕਲ ਕੇ ਸਾਹਮਣੇ ਆ ਰਹੇ ਨੇ, ਲੋਕ ਜੋ ਕਹਿ ਲਓ ਕਿ ਕਈ ਤਰ੍ਹਾਂ ਦੇ ਸਵਾਲ ਚੱਕ ਰਹੇ ਨੇ Rihanna ਅਤੇ Diljit Dosanjh ਦੇ ਉੱਤੇ ਕਿ ਜੋ Ambani ਵੱਲੋਂ ਇਹਨਾਂ ਦੋਨਾਂ ਨੂੰ ਬੁਲਾਇਆ ਗਿਆ, ਉਹ ਇਸ ਲਈ ਬੁਲਾਇਆ ਗਿਆ ਕਿ ਆਪਣੀ ਕਹਿ ਲਓ ਕਿ ਪੈਸੇ ਦੀ ਅਮੀਰੀ ਦਿਖਾਈ ਗਈ ਹੈ ਜਾਂ ਇਹਨਾਂ ਨੂੰ ਨੀਚਾ ਦਿਖਾਇਆ ਗਿਆ ਹੈ। ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋ? ਕੀ ਵਿਚਾਰ ਰੱਖਦੇ ਹੋ? ਦਰਸ਼ਕਾਂ ਨਾਲ ਸਾਂਝੇ ਕਰੋ ਜੀ।
ਦੇਖੋ, ਮੈਂ ਇਹਨਾਂ ਗੱਲਾਂ ਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਤੇ ਮੈਨੂੰ ਬਹੁਤ ਵਾਰ ਹਾਸਾ ਆਉਂਦਾ ਹੁੰਦਾ ਹੈ ਆਪਣੀ ਜਨਤਾ ਦੇ ਉੱਤੇ। ਆਪਣੀ ਜਨਤਾ ਜਿਹੜੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਇਸ ਤਰੀਕੇ ਨਾਲ ਵਹਿ ਜਾਂਦੀ ਹੈ ਕਿ ਹਰ ਇੱਕ ਨੂੰ ਕਈ ਵਾਰ ਇਸ ਤਰ੍ਹਾਂ ਹੈ ਵੀ ਭੂਆ ਦਾ ਮੁੰਡਾ, ਚਾਚੇ ਦੀ ਕੁੜੀ, ਇਸ ਤਰੀਕੇ ਦੇ ਨਾਲ ਸਮਝ ਕੇ ਬਿਹੇਵ ਕਰਨ ਲੱਗ ਪੈਂਦੇ ਆ। ਇਹ ਸਮਝਦੇ ਆ ਵੀ ਜੇ Rihanna ਨੇ ਉਸ ਵੇਲੇ ਕਿਸਾਨੀ ਸੰਘਰਸ਼ ਦੀ ਸਪੋਰਟ ਕਰ ਦਿੱਤੀ ਤੇ ਅੱਜ ਉਹ ਮੁਕੇਸ਼ Ambani ਦੇ ਮੁੰਡੇ ਦੀ ਪ੍ਰੀ ਵੈਡਿੰਗ ਦੇ ਉੱਤੇ ਗਾ ਨਹੀਂ ਸਕਦੀ। ਇਹ ਸੋਚਦੇ ਨੇ ਕਿ Diljit Dosanjh ਜੇਕਰ ਉਸ ਵੇਲੇ 1 ਕਰੋੜ ਰੁਪਈਆ ਦਾਨ ਕਰਦਾ ਹੈ ਕਿਸਾਨੀ ਅੰਦੋਲਨ ਨੂੰ ਤੇ ਅੱਜ ਉਹ ਉੱਥੇ ਜਾ ਕੇ ਆਪਣਾ ਪ੍ਰੋਗਰਾਮ ਨਹੀਂ ਕਰ ਸਕਦਾ। ਮੈਂ ਤੁਹਾਨੂੰ ਦੱਸਦਾ ਕਿ ਸਾਡੇ ਲੋਕ ਜਿਹੜੇ ਨੇ ਇਹ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਕੰਮ ਕਰਦੇ ਆ ਤੇ ਦੁਨੀਆ ਜਿਹੜੀ ਹੈ ਅੱਜ ਉਹ ਇੱਕ ਪ੍ਰੋਫੈਸ਼ਨਲਿਜ਼ਮ ਦਾ ਸਹਾਰਾ ਲੈ ਕੇ ਚੱਲਦੀ ਹੈ, ਇੱਕ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਦੁਨੀਆ ਰਨ ਹੁੰਦੀ ਹੈ। ਤੁਸੀਂ ਦੇਖੋ ਕਿ ਭਾਰਤ ਤੇ ਪਾਕਿਸਤਾਨ ਜਿਹੜੇ ਦੋ ਮੁਲਕ ਨੇ, ਦੱਸਿਆ ਜਾਂਦਾ ਵੀ ਬੜੇ ਵੱਡੇ ਦੁਸ਼ਮਣ ਹੈ ਤੇ ਚੀਨ ਵੀ ਬਹੁਤ ਵੱਡਾ ਦੁਸ਼ਮਣ ਹੈ ਭਾਰਤ ਦਾ। ਕੀ ਇੰਪੋਰਟ ਐਕਸਪੋਰਟ ਨਹੀਂ ਹੁੰਦਾ? ਹਾਲਾਂਕਿ ਜਦੋਂ ਚੀਨ ਦੇ ਨਾਲ ਅੱਜ ਤੋਂ 2 ਕੁ ਸਾਲ ਪਹਿਲਾਂ ਪੰਗਾ ਪਿਆ, ਜਦੋਂ ਚੀਨ ਵਾਲਿਆਂ ਨੇ ਸਾਡੇ ਭਾਰਤ ਦੇ ਜਿਹੜੇ ਕਾਫੀ ਫੌਜੀ ਜਿਹੜੇ ਮਾਰ ਦਿੱਤੇ, ਉਸ ਤੋਂ ਬਾਅਦ ਸਾਡੇ ਇੱਥੇ ਭਾਵਨਾਵਾਂ 'ਚ ਬਹਿ ਕੇ ਲੋਕਾਂ ਨੇ ਆਪਣੇ ਸਕਰੀਨਾਂ ਤੋੜ ਦਿੱਤੀਆਂ ਟੀਵੀ, ਭਈ ਇਹ ਚਾਈਨਾ ਤੋਂ ਆਏ ਹੋਏ ਟੀਵੀ ਸੀ, ਅਸੀਂ ਤੋੜ ਦਿੰਨੇ ਆ। ਪਰ ਦੂਸਰੇ ਪਾਸੇ ਤੁਸੀਂ ਅੱਜ ਵੀ ਗੂਗਲ ਕਰਕੇ ਦੇਖ ਲਓ, ਉਸ ਇਨਸੀਡੈਂਟ ਤੋਂ ਬਾਅਦ ਜਿਹੜਾ ਚਾਈਨਾ ਦੇ ਨਾਲ ਇੰਪੋਰਟ ਐਕਸਪੋਰਟ ਵਧਿਆ ਹੀ ਹੈ, ਘਟਿਆ ਨਹੀਂ, ਪਹਿਲੇ ਨਾਲੋਂ ਵੀ ਵੱਧ ਗਿਆ। ਹੁਣ ਤੁਸੀਂ ਦੇਖੋ ਕਿੱਥੇ ਆਪਣੇ ਲੋਕ ਤੇ ਕਿੱਥੇ ਇਹ ਲੋਕ ਜਿਹੜੇ ਚੱਲਦੇ ਨੇ ਤੇ ਅਸੀਂ ਕਿਉਂ ਨਹੀਂ ਤਰੱਕੀ ਕਰ ਪਾਉਂਦੇ। ਸਾਡਾ ਫਿਰ IQ level ਜਿਹੜਾ ਹੈਗਾ ਕੀ ਉੱਥੇ ਤੱਕ ਹੀ ਰਹਿ ਜਾਂਦਾ। ਹੁਣ ਇਹ ਗੱਲਾਂ ਸਾਨੂੰ ਸੋਚਣੀਆਂ ਪੈਣਗੀਆਂ। ਅੱਜ ਜਿਹੜੇ ਲੋਕ Diljit Dosanjh ਨੂੰ ਤੇ Rihanna ਨੂੰ ਸਵਾਲ ਕਰ ਰਹੇ ਨੇ ਕਿ ਤੁਸੀਂ ਮੁਕੇਸ਼ Ambani ਦੇ ਮੁੰਡੇ ਦੀ ਪ੍ਰੀ ਵੈਡਿੰਗ ਦੇ ਉੱਤੇ ਕਿਉਂ ਪਰਫਾਰਮ ਕੀਤਾ, ਕੀ ਇਹ ਲੋਕ ਮੈਨੂੰ ਦੱਸ ਸਕਦੇ ਆ ਕਿ ਜਿਹੜੇ ਮੁਕੇਸ਼ Ambani ਦੇ ਕਿੰਨੇ ਟੀਵੀ ਚੈਨਲ ਤੁਹਾਡੇ ਘਰਾਂ ਦੇ ਵਿੱਚ ਚੱਲਦੇ ਆ? ਕੀ ਤੁਸੀਂ ਕਦੇ ਉਹਨਾਂ ਦਾ ਬਾਈਕਾਟ ਕੀਤਾ? ਤੁਸੀਂ ਤਾਂ ਹਰ ਰੋਜ਼ ਸ਼ਾਮ ਨੂੰ 7 ਵਜੇ ਤੋਂ ਲੈ ਕੇ 10 ਵਜੇ ਤੱਕ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦੀਆਂ ਢੋਲਕੀਆਂ ਜਿਹੀਆਂ ਵਜਾ ਕੇ ਜਿਹੜੀਆਂ ਤੁਹਾਨੂੰ ਬ੍ਰੇਕਿੰਗ ਨਿਊਜ਼ ਟੱਪ ਟੱਪ ਕੇ ਦਿਖਾਉਂਦੇ ਰਹਿੰਦੇ ਆ, ਤੁਸੀਂ ਤਾਂ ਉਹਨਾਂ ਦੇ ਧੱਕੇ ਚੜ੍ਹ ਕੇ ਤੇ ਇੱਕ ਦੂਜੇ ਨੂੰ ਮਾੜਾ ਕਹਿੰਦੇ ਰਹਿੰਦੇ ਹੋ। ਤੁਸੀਂ ਕਦੇ ਬਾਈਕਾਟ ਕੀਤਾ? ਹੁਣ ਅਗਲਾ ਸਵਾਲ, ਕੀ ਜਿਹੜੀਆਂ ਮੋਬਾਈਲ ਕੰਪਨੀਆਂ ਨੇ ਮੁਕੇਸ਼ Ambani ਜਿਹੜਾ ਔਨ ਕਰਦਾ, ਉਹਨਾਂ ਦੀਆਂ ਸਿੰਮਾਂ ਤੁਸੀਂ ਵਰਤਣੀਆਂ ਬੰਦ ਕਰ ਦਿੱਤੀਆਂ?
ਇਹ ਦੂਜਾ ਸਵਾਲ ਹੈ। ਤੀਸਰਾ, ਕੀ ਤੁਸੀਂ ਪੈਟਰੋਲ ਪਵਾਉਣਾ ਉਹਨਾਂ ਦੇ ਪੈਟਰੋਲ ਪੰਪਾਂ ਤੋਂ ਬੰਦ ਕਰ ਦਿੱਤਾ? ਨਹੀਂ। ਕੀ ਤੁਸੀਂ ਅੰਨ ਜਿਹੜਾ ਹੈਗਾ, ਜਿਹੜਾ ਉਹਨਾਂ ਦੇ ਪ੍ਰੋਡਕਸ਼ਨ ਦੇ ਵਿੱਚੋਂ ਹੋ ਕੇ ਤੁਹਾਡੇ ਤੱਕ ਪਹੁੰਚਦਾ, ਉਹ ਬੰਦ ਕਰ ਦਿੱਤਾ? ਨਹੀਂ ਕੀਤਾ। ਤੁਸੀਂ ਆਪਣੀਆਂ ਜ਼ਰੂਰਤਾਂ ਮੁਤਾਬਕ ਨਿੱਕੀਆਂ ਨਿੱਕੀਆਂ ਚੀਜ਼ਾਂ ਉਹਨਾਂ ਦੀਆਂ ਵਰਤਦੇ ਹੋ, ਜੀਓ ਦੀਆਂ ਸਿੰਮਾਂ ਵਰਤਦੇ ਹੋ, ਰਿਲਾਇੰਸ ਵਰਤਦੇ ਹੋ, ਟੀਵੀ ਚੈਨਲਾਂ ਦਾ ਮੈਂ ਨਾਮ ਨਹੀਂ ਲੈਣਾ, ਉਹ ਵਰਤਦੇ ਹੋ ਤੁਸੀਂ। ਤੇ ਜਦੋਂ ਕੋਈ ਇੱਕ ਪ੍ਰੋਫੈਸ਼ਨਲ ਬੰਦਾ ਜਿਹੜਾ ਹੈ, ਜਿਹਨੇ ਆਪਣੇ ਦਮ ਤੇ ਤਰੱਕੀ ਕੀਤੀ ਹੈ ਤੇ ਜਿਹਨੂੰ ਆਫਰ ਆਉਂਦਾ ਕਿ ਤੈਨੂੰ ਇੱਥੇ ਪਰਫਾਰਮ ਕਰਨਾ ਹੈ ਤੇ ਉਹਦੇ ਲਈ ਤੁਹਾਨੂੰ ਇੰਨਾ ਪੇ ਕੀਤਾ ਜਾਏਗਾ, ਦੋਨੋਂ ਪਾਸਿਆਂ ਤੋਂ ਐਗਰੀਮੈਂਟ ਹੁੰਦਾ ਹੈ, ਫਿਰ ਜਾ ਕੇ ਉਹ ਪਰਫਾਰਮ ਕਰਦੇ ਆ, ਤੁਹਾਨੂੰ ਉਹ ਚੁੱਭ ਜਾਂਦਾ। ਸੋ ਮੈਂ ਇਹ ਦੇਖਦਾ ਹੁੰਨਾ ਵੀ ਸਾਡੇ ਹਾਲਾਤ ਜਿਹੜੇ ਨੇ ਉਹ ਕਿਹੋ ਜਿਹੇ ਨੇ, ਅਸੀਂ ਕਦੋਂ ਸੋਚਾਂਗੇ, ਕਦੋਂ ਪੜ੍ਹੇ ਲਿਖੇ ਸਿਆਣੇ ਪੱਧਰ ਦੇ ਉੱਤੇ ਜਾਵਾਂਗੇ। ਹੁਣ Rihanna ਤੁਸੀਂ ਖਰੀਦ ਤਾਂ ਨਹੀਂ ਲਈ, ਉਹਨੇ ਤੁਹਾਡੇ ਹੱਕ ਦੇ ਵਿੱਚ ਇੱਕ ਟਵੀਟ ਕਰ ਦਿੱਤਾ, ਤੁਹਾਨੂੰ ਖੁਸ਼ ਹੋਣਾ ਚਾਹੀਦਾ ਸੀ ਕਿ ਤੁਹਾਡੀ ਗੱਲ ਦੁਨੀਆ ਭਰ 'ਚ ਚਲੇਗੀ। ਹੁਣ ਤੁਸੀਂ ਦੱਸੋਗੇ ਕਿ Rihanna ਕਿੱਥੇ ਸ਼ੋਅ ਕਰੇ, ਕਿੱਥੇ ਨਾ ਕਰੇ। ਜੇਕਰ ਹੁਣ ਮੁਕੇਸ਼ ਅੰਬਾਨੀ ਦੀ ਗੱਲ ਕਰਦੇ ਹਾਂ ਤੇ ਅੱਜ ਮੁਕੇਸ਼ ਅੰਬਾਨੀ ਨੂੰ ਬਣਾਉਣ ਵਾਲਾ ਕੌਣ ਹੈ? ਤੁਹਾਡੇ ਪੋਲੀਟੀਸ਼ੀਅਨ। ਤੇ ਪੋਲੀਟੀਸ਼ੀਅਨਸ ਨੂੰ ਬਣਾਉਣ ਵਾਲਾ ਕੌਣ ਹੈ? ਤੁਸੀਂ ਲੋਕ ਹੋ। ਤੁਸੀਂ ਗਲਤ ਪੋਲੀਟੀਸ਼ੀਅਨਸ ਚੁਣੇ ਜਿਨ੍ਹਾਂ ਨੇ ਫਿਰ ਮੁਕੇਸ਼ ਅੰਬਾਨੀ ਨੂੰ ਐਡਾ ਵੱਡਾ ਬਣਾ ਦਿੱਤਾ। ਪਰ ਅਸੀਂ ਇਸ ਗੱਲ ਦਾ ਵੀ ਵਿਰੋਧ ਨਹੀਂ ਕਰਦੇ ਕਿ ਮੁਕੇਸ਼ ਅੰਬਾਨੀ ਐਡਾ ਵੱਡਾ ਕਿਉਂ ਬਣ ਗਿਆ। ਮੈਂ ਤੇ ਚਾਹੁੰਦਾ ਕਿ ਪੰਜਾਬ ਦਾ ਹਰ ਬਸ਼ਿੰਦਾ ਜਿਹੜਾ ਹੈ ਉਹ ਮੁਕੇਸ਼ ਅੰਬਾਨੀ ਬਣੇ, ਉਹਦੇ ਤੋਂ ਵੀ ਉੱਪਰ ਦੀ ਉਹਦੀ ਨੈਟਵਰਥ ਜਿਹੜੀ ਆ ਸਾਲਾਂ ਸਾਲ ਦੀ ਹੋਵੇ, ਉਹ ਵੱਡੀਆਂ ਕਮਾਈਆਂ ਕਰਨ। ਸੋ ਸਾਡਾ ਕਾਹਦਾ ਰੋਸਾ ਹੈ? ਸਾਡਾ ਰੋਸਾ ਇਹ ਹੈ ਵੀ ਐਲੀਟ ਵਰਗ ਹੈ, ਸਾਨੂੰ ਦਬਾਉਣਾ ਚਾਹੁੰਦਾ, ਕਿਸਾਨੀ ਤਰੀਕੇ ਦੇ ਨਾਲ ਜ਼ਮੀਨਾਂ ਹੜੱਪਣੀਆਂ ਚਾਹੁੰਦਾ, ਸਾਡਾ ਤੇ ਇਹ ਰੋਲਾ ਨਾ। ਪਰ ਜੇ ਅਸਲ ਦੇ ਵਿੱਚ ਆਪਾਂ ਦੇਖੀਏ ਤੇ ਉਹ ਆਪਣੇ ਤਰੀਕੇ ਨਾਲ ਕੰਮ ਕਰ ਰਹੇ ਆ। ਐਲੀਟ ਵਰਗ ਜਿਹੜਾ ਹੁੰਦਾ ਉਹ ਪੋਲੀਟੀਸ਼ੀਅਨਸ ਦੇ ਨਾਲ ਮਿਲ ਕੇ ਇਸੇ ਤਰੀਕੇ ਨਾਲ ਕਰਦਾ। ਕੀ ਇਕੱਲਾ ਮੁਕੇਸ਼ ਅੰਬਾਨੀ ਤੁਹਾਨੂੰ ਦੱਬਣਾ ਚਾਹੁੰਦਾ? ਕੀ ਪਿਛਲੇ 75 ਸਾਲ ਤੋਂ ਤੁਹਾਡੇ ਪੋਲੀਟੀਸ਼ੀਅਨਸ ਨੇ ਤੁਹਾਨੂੰ ਦੱਬਣ ਦੀਆਂ ਕੋਸ਼ਿਸ਼ਾਂ ਨਹੀਂ ਕੀਤੀਆਂ? ਕੀ ਤੁਹਾਡੇ ਪ੍ਰਕਾਸ਼ ਸਿੰਘ ਬਾਦਲ ਐਂਡ ਕੰਪਨੀ ਨੇ ਤੁਹਾਨੂੰ ਹੁਣ ਤੱਕ ਨਹੀਂ ਲੁੱਟਿਆ? ਕੀ ਕੈਪਟਨ ਐਂਡ ਕੰਪਨੀ ਨੇ ਤੁਹਾਨੂੰ ਹੁਣ ਤੱਕ ਨਹੀਂ ਲੁੱਟਿਆ? ਕੀ ਜਿਹੜੇ ਹੋਰ ਤੁਹਾਡੇ ਅੱਜ ਦੇ ਪੋਲੀਟੀਸ਼ੀਅਨ ਹੈਗੇ ਆ ਆਮ ਆਦਮੀ ਪਾਰਟੀ ਦੇ, ਕੀ ਇਹ ਇਸ਼ਤਿਹਾਰਬਾਜ਼ੀ ਤੇ ਕੇਜਰੀਵਾਲ ਦੇ ਹਵਾਈ ਝੂਟਿਆਂ ਦੇ ਉੱਤੇ, ਸੋ ਇਹ ਤੁਹਾਡਾ ਨਹੀਂ ਨੁਕਸਾਨ ਕਰ ਰਹੇ? ਮਤਲਬ ਮੇਰੇ ਕਹਿਣ ਦਾ ਵੀ ਜਾਗਰੂਕਤਾ ਜਿਹੜੀ ਹੈ ਨਾ ਬੜੀ ਜ਼ਰੂਰੀ ਹੈ। ਜਿਹੜਾ ਦਿਮਾਗ ਦੇ ਵਿੱਚ ਇੱਕ ਕਹਿੰਦੇ ਬੱਤੀ ਜਗਦੀ ਹੁੰਦੀ ਹੈ, ਉਹ ਬੱਤੀ ਜਗਾਉਣੀ ਬੜੀ ਜ਼ਰੂਰੀ ਹੈ। ਉਹ ਸਾਡੀਆਂ ਬੁਝੀਆਂ ਹੋਈਆਂ। ਆਮ ਸ਼ਬਦ ਕਈ ਵਾਰੀ ਵਰਤੇ ਜਾਂਦੇ ਨੇ ਵੀ ਆ ਤੁਸੀਂ ਦੇਖੋ ਵੀ ਜਿਹੜੇ ਲੋਕ ਨੇ ਜਿਹੜੇ ਐਂ ਹੀ ਮਤਲਬ ਕਿ ਵਹਿਣ ਦੇ ਵਿੱਚ ਵਹਿ ਕੇ ਚੱਲ ਪੈਂਦੇ ਆ, ਲਓ ਜੀ ਮੋਦੀ ਜੀ ਨੇ ਇਹ ਕਹਿ ਦਿਆ ਤਾਂ ਹਮ ਉਨਕੇ ਪਿੱਛੇ ਜਾਏਂਗੇ, ਇਹ ਐਸਾ ਦੇਸ਼ ਬਣ ਜਾਏਗਾ, ਇਹ ਐਸਾ ਹੋ ਜਾਏਗਾ। ਤੁਸੀਂ ਦੇਸ਼ ਦੇ ਹਾਲਾਤ ਤਾਂ ਵੇਖੋ ਬਣਦੇ ਕੀ ਪਏ ਆ। ਕਿੰਨੇ ਕਰੋੜਾਂ ਲੋਕ, ਤੁਸੀਂ ਇਹ ਵੀ ਗੂਗਲ ਕਰਕੇ ਵੇਖ ਲਓ ਵੀ ਰਾਤ ਨੂੰ ਭੁੱਖੇ ਸੌਂਦੇ ਨੇ, ਰਾਤ ਨੂੰ ਉਹਨਾਂ ਕੋਲ ਰਾਤ ਦੀ ਰੋਟੀ ਦੇ ਉਹਨਾਂ ਕੋਲ ਪੈਸੇ ਨਹੀਂ ਹੈ, ਖਾਣ ਜੋਗੇ ਨਹੀਂ ਹੈ, ਭੁੱਖੇ ਢਿੱਡ ਸੌਂਦੇ ਨੇ ਲੋਕ। ਤੇ ਤੁਸੀਂ ਕਹਿੰਦੇ ਹੋ ਕਿ ਵਿਸ਼ਵ ਗੁਰੂ ਬਣਦਾ ਜਾ ਰਿਹਾ। ਸੋ ਇਹ ਗੱਲਾਂ ਚੋਂ ਆਪਾਂ ਨਿਕਲੀਏ, ਕਿਹੜੀਆਂ ਗੱਲਾਂ ਨੇ? ਜਦੋਂ ਮੈਂ ਇਹ ਚੀਜ਼ ਦੇਖੀ ਨਾ ਕਿ ਲਓ ਜੀ ਉਹ ਉਧਰ ਚਲੇ ਗਿਆ, Diljit Dosanjh ਉੱਥੇ ਚਲੇ ਗਿਆ, ਇੱਧਰ ਚਲੇ ਗਿਆ, ਤੁਸੀਂ ਦੇਖੋ, ਤੁਸੀਂ ਇਹ ਕਿਉਂ ਨਹੀਂ ਦੇਖਦੇ ਵੀ ਤੁਹਾਡੇ ਪੰਜਾਬ ਦਾ ਪੁੱਤਰ ਹੈ, Rihanna ਵਾਲੀ ਸਟੇਜ ਤੇ ਗਾ ਕੇ ਆਇਆ?
ਤੇ Rihanna ਜਿਹੜੀ ਆ ਉਹ ਪਰਫਾਰਮ ਕਰ ਰਹੀ ਹੈ, ਮੈਂ ਸੁਣਿਆ ਕਿ ਫਸਟ ਟਾਈਮ ਉਹਨੇ ਇੰਡੀਆ ਦੇ ਵਿੱਚ ਪਰਫਾਰਮ ਕੀਤਾ। ਸੋ ਆਪਾਂ ਨੂੰ ਇਹ ਚੀਜ਼ਾਂ ਨਹੀਂ, ਆਪਣੇ ਆਪ ਨੂੰ ਉੱਪਰ ਚੁੱਕੀਏ, ਆਪਾਂ ਉਹਨਾਂ ਦੇ ਕੰਪੀਟੀਟਰ ਬਣੀਏ, ਅਸੀਂ ਉਹਨਾਂ ਨੂੰ ਕਿਵੇਂ ਮਾਤ ਦੇਣੀ ਹੈ ਇੱਥੇ ਤੱਕ ਜਾਈਏ, ਨਾ ਕਿ ਅਸੀਂ ਐਵੇਂ ਹੀ ਸ਼ਿਕਵੇ ਕਰਦੇ ਰਹੀਏ, ਮਿਹਣੋ ਮਿਹਣੇ ਹੁੰਦੇ ਰਹੀਏ ਜਿਵੇਂ ਪਿੰਡਾਂ ਦੇ ਵਿੱਚ ਬੁੜੀਆਂ ਕਰਦੀਆਂ ਹੁੰਦੀਆਂ। ਸੋ ਇਹ ਸਿਰਫ ਇੰਨਾ ਕੁ ਹੀ ਹੈ, ਹੋਰ ਇਹਦੇ ਵਿੱਚ ਕੁਝ ਨਹੀਂ ਹੈਗਾ ਜੀ।
ਜੀ ਦਲਜੀਤ ਜੀ, ਜਿੱਦਾਂ ਕਿ ਹੁਣ ਦੁਬਾਰਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਪਿਆ ਤੇ ਸਵਾਲ ਚਰਚਾ ਵਿੱਚ ਤਾਂ ਆ ਜਾਂਦਾ ਕਿ ਇੱਕ ਪਾਸੇ ਕਿਸਾਨ ਅੰਦੋਲਨ ਕਰ ਰਹੇ ਨੇ, ਦੂਜੇ ਵਿੱਚ ਆਹ ਪਾਸੇ ਕਿਸਾਨ ਇਹਨਾਂ ਨੂੰ ਹੀ ਵਪਾਰੀਆਂ ਦੇ ਖਿਲਾਫ ਬੋਲਦੇ ਪਏ ਨੇ, ਅਤੇ ਗੱਲ ਹੈ ਕਿ ਇਸੇ ਦੌਰਾਨ ਹੀ ਦਿਲਜੀਤ ਦਾ ਉੱਥੇ ਪਰਫਾਰਮ ਕਰਨਾ ਅਸਲ 'ਚ ਇਹ ਸਵਾਲਾਂ ਵਿੱਚ ਆਇਆ ਪਿਆ।
ਹਾਂ ਬਿਲਕੁਲ ਬਿਲਕੁਲ। ਹੁਣ ਤਾਂ ਇਹ ਹੈ ਨਾ, ਦੂਸਰੀ ਗੱਲ ਤੁਸੀਂ ਇਹ ਸੁਣੋ ਨਾ ਕਿ ਜੇ ਦਿਲਜੀਤ ਆ ਜਦੋਂ ਹੁਣ ਦੁਬਾਰਾ ਕਿਸਾਨੀ ਸੰਘਰਸ਼ ਭਖਦਾ ਹੈ, ਮਗਦਾ, ਜੇ ਉੱਥੇ ਤੁਹਾਡੇ ਹੱਕ ਦੇ ਵਿੱਚ ਨਹੀਂ ਬੋਲਦਾ ਤੇ ਤਾਂ ਤੁਸੀਂ ਕਿਹੋ, ਤਾਂ ਤੁਸੀਂ ਮਿਹਣਾ ਮਾਰ ਵੀ ਦਿਓ ਕਿ ਭਾਈ ਤੂੰ ਤਾਂ ਵਿਕ ਗਿਆ ਹੈ, ਤੂੰ ਤਾਂ ਉਹਦੇ ਪਰਫਾਰਮ ਕੀਤੀ, ਉਹਨੇ ਤੈਨੂੰ ਵਾਧੂ ਪੈਸਾ ਚਾੜ੍ਹ ਦਿੱਤਾ ਤੇ ਤੂੰ ਨਹੀਂ ਬੋਲਿਆ, ਠੀਕ ਹੈ ਨਾ। ਸੋ ਇਹ ਚੀਜ਼ਾਂ ਹਜੇ ਤੱਕ ਆਪਾਂ ਨਹੀਂ ਕਹਿ ਸਕਦੇ ਵੀ ਉਹ ਜੀ ਆਏਗਾ ਜਾਂ ਨਹੀਂ ਆਏਗਾ। ਦੂਸਰੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, Diljit Dosanjh ਜੇਕਰ ਕਿਸਾਨੀ ਸੰਘਰਸ਼ ਦੀ ਸਪੋਰਟ ਕਰ ਦਿੰਦਾ ਹੈ ਤੇ ਵਾਹ ਭਾਲੀ ਹੈ, ਨਹੀਂ ਕਰਦਾ ਤੇ ਸੰਘਰਸ਼ ਜਿਹੜਾ ਹੈਗਾ ਉਹ ਖਤਮ ਨਹੀਂ ਹੋ ਜਾਣਾ। Rihanna ਜੇ ਤੁਹਾਡੇ ਟਵੀਟ ਕਰਦੀ ਹੈ, ਉਹਨੂੰ ਪੰਪ ਮਿਲਦਾ ਹੈ ਤੁਹਾਡੇ ਸੰਘਰਸ਼ ਨੂੰ ਤਾਂ ਠੀਕ ਹੈ, ਜੇ Rihanna ਨਾ ਵੀ ਕਰਦੀ ਤਾਂ ਕਿਸਾਨੀ ਸੰਘਰਸ਼ ਫਿਰ ਵੀ ਉਸੇ ਤਰੀਕੇ ਨਾਲ ਰਹਿਣਾ ਸੀ। ਇਹ ਤੁਹਾਡੀ ਸਪਿਰਿਟ ਦੇ ਉੱਤੇ ਹੁੰਦਾ, ਤੁਹਾਨੂੰ ਜੋ ਮਿਲਦਾ ਉਹਨੂੰ ਲੈ ਲਓ। ਮਤਲਬ ਜੇ ਤੁਹਾਨੂੰ ਕੋਈ ਫ੍ਰੀ ਖਾਤੇ ਕੁਝ ਦੇ ਰਿਹਾ ਉਹ ਲੈ ਲਓ, ਜੇ ਤੁਹਾਨੂੰ Diljit Dosanjh ਸਪੋਰਟ ਕਰ ਰਿਹਾ ਤੇ ਲੈ ਲਓ, Rihanna ਕਰ ਰਹੀ ਹੈ ਲੈ ਲਓ, ਜੇ ਤੁਹਾਨੂੰ ਅਮਰੀਕਾ ਸਪੋਰਟ ਕਰ ਰਿਹਾ ਉਹ ਵੀ ਚੱਕ ਲਓ, UN ਵੱਲੋਂ ਤੁਹਾਡੇ ਹੱਕ ਦੇ ਵਿੱਚ ਬਿਆਨ ਆ ਜਾਂਦਾ ਉਹ ਵੀ ਚੁੱਕ ਲਓ। ਪਰ ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਕੇ ਨਹੀਂ ਮੈਂ ਚਾਹੁੰਦਾ ਕਿ ਤੁਸੀਂ ਐਵੇਂ ਹੀ ਕਹੀ ਜੋ ਵੀ UN ਨੇ ਉਦੋਂ ਸਾਡਾ ਸਾਥ ਦਿੱਤਾ ਸੀ ਤੇ ਅੱਜ ਉਹ ਨਰਿੰਦਰ ਮੋਦੀ ਦਾ ਦੇਣ ਲੱਗ ਪਿਆ। ਹੁਣ ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰ ਦਿੰਦਾ। ਕੱਲ ਮੈਂ ਮਨਦੀਪ ਪੂਨੀਆ, ਜਿਹੜਾ ਹਰਿਆਣੇ ਦਾ ਇੱਕ ਬੜਾ ਇਮਾਨਦਾਰ ਪੱਤਰਕਾਰ ਆ, ਮੈਂ ਉਹਦੀ ਇੰਟਰਵਿਊ ਸੁਣੀ ਹੈ, ਇੱਕ ਕਲਿੱਪ ਸੁਣਿਆ। ਉਹਨੇ ਸ਼ਰੇਆਮ ਕਿਹਾ ਕਿ ਤੁਹਾਡੇ ਪੰਜਾਬ ਦੇ 3 ਕਿਸਾਨੀ ਲੀਡਰ ਜਿਨ੍ਹਾਂ ਦਾ ਸਿੱਧਾ ਸੰਪਰਕ ਰਾਅ ਦੇ ਚੀਫ ਨਾਲ ਸੀ, ਤੇ ਤੁਸੀਂ ਅੱਜ ਵੀ ਉਹਨਾਂ ਨੂੰ ਸਿਰ ਤੇ ਚੁੱਕੀ ਫਿਰਦੇ ਹੋ। ਬਲਵੀਰ ਸਿੰਘ ਰਾਜੇਵਾਲ ਦਾ ਨਾਮ ਲਿਆ ਉਹਨੇ ਪਹਿਲਾਂ, ਦੋ ਬੰਦੇ ਹੋਰ ਨੇ, ਮੈਂ ਨਾਮ ਵਿਸਰ ਗਿਆ, ਮੈਂ ਗਲਤ ਲੈਣਾ ਨਹੀਂ ਚਾਹੁੰਦਾ। ਇੱਕ ਨਾਮ ਪੱਕਾ ਜਿਹੜਾ ਉਹ ਬਲਵੀਰ ਸਿੰਘ ਰਾਜੇਵਾਲ ਦਾ ਲਿਆ, ਤੁਸੀਂ ਉਹਨੂੰ ਚੁੱਕ ਚੁੱਕ ਕੇ ਸਿਰ ਦੇ ਉੱਤੇ ਬਿਠਾਈ ਰੱਖਿਆ। ਗੱਲਾਂ ਤੁਸੀਂ ਕਰਦੇ ਹੋ ਕਿ Diljit Dosanjh ਉੱਥੇ ਪਰਫਾਰਮ ਕਿਉਂ ਕਰਨ ਚਲੇ ਗਿਆ, Rihanna ਕਿਉਂ ਚਲੇ ਗਈ ਹੈ। ਸੋ ਉਹਨਾਂ ਦੀਆਂ ਵੱਡੀਆਂ ਗੱਲਾਂ, ਵੱਡੇ ਕੰਮ ਨੇ, ਆਪਾਂ ਉਹਦੇ ਤੋਂ ਕੀ ਲੈਣਾ। ਆਪਣੇ ਜਿਹੜੇ ਕੰਮ ਨੇ ਨਾ ਉਹ ਆਪਾਂ ਦੇਖੀਏ ਵੀ ਸਾਨੂੰ ਸਪੋਰਟ ਕੋਈ ਕਰ ਰਿਹਾ ਤੇ ਵਧੀਆ ਗੱਲ ਆ, ਜੇ ਨਹੀਂ ਕਰ ਰਿਹਾ ਤਾਂ ਧੱਕੇ ਨਾਲ ਥੋੜੀ ਕਰਾਉਣੀ ਹੈ।
ਜੀ ਦਲਜੀਤ ਜੀ, ਕਹਿ ਲਓ ਕਿ ਜਦ ਵੀ ਕੋਈ ਅਜਿਹਾ ਮਸਲਾ ਆਉਂਦਾ ਅਸੀਂ ਤੁਹਾਡਾ ਰੁਖ ਕਰਦੇ ਹਾਂ ਤੇ ਤੁਸੀਂ ਬੜਾ ਹੀ ਕਹਿ ਲਓ ਕਿ ਸੂਝ-ਬੂਝ ਨਾਲ ਆਪਣੀ ਸਮਝ ਦੇ ਨਾਲ ਜਵਾਬ ਦਿੰਦੇ ਹੋ, ਜੋ ਸਾਡੇ ਦਰਸ਼ਕਾਂ ਨੂੰ ਪਸੰਦ ਵੀ ਬਹੁਤ ਆਉਂਦਾ ਹੈ। ਧੰਨਵਾਦ ਤੁਹਾਡਾ ਦਲਜੀਤ ਜੀ ਸਾਡੇ ਨਾਲ ਜੁੜਨ ਦੇ ਲਈ ਅਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਲਈ।
ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡਾ ਸਿਰਫ ਇੱਕੋ ਇੱਕ ਮਕਸਦ ਹੁੰਦਾ ਦੀਪਨ ਗੱਲ ਕਰਨ ਦਾ ਕਿ ਸਾਡੇ ਜਿਹੜੇ ਦਰਸ਼ਕ ਨੇ ਪੰਜਾਬ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ, ਉਹ ਸੁਹਿਰਦ ਹੋ ਜਾਣ, ਉਹਨਾਂ ਦੀ ਸੋਚ ਜਿਹੜੀ ਹੈ ਨਾ ਉਹ ਦੂਰ ਅੰਦੇਸ਼ੀ ਵਾਲੀ ਹੋਵੇ। ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਕੇ ਨਹੀਂ ਕੋਈ ਫੈਸਲੇ ਲੈਣੇ ਚਾਹੀਦੇ, ਰੋਸੇ ਨਹੀਂ ਕਰਨੇ ਚਾਹੀਦੇ। ਰੋਸੇ ਮੈਂ ਜਿੱਥੇ ਤੁਹਾਨੂੰ ਦੱਸ ਹੀ ਦਿੱਤਾ ਕਿ ਪਾਕਿਸਤਾਨ ਵੱਡਾ ਦੁਸ਼ਮਣ ਹੈ ਤੇ ਉਹਦੇ ਨਾਲ ਵੀ ਇੰਪੋਰਟ ਐਕਸਪੋਰਟ ਚੱਲਦਾ ਹੈ।
ਚਾਈਨਾ ਦੇ ਨਾਲ ਇੰਪੋਰਟ ਐਕਸਪੋਰਟ ਵੱਧ ਗਿਆ, ਲੋਕਾਂ ਨੇ ਆਪਣੇ ਘਰਾਂ ਚੋਂ ਸਕਰੀਨਾਂ ਕੱਢ ਕੇ ਸੁੱਟ ਦਿੱਤੀਆਂ ਸੀ। ਸੋ ਜੇ ਤੁਸੀਂ ਲੋਕ ਭਾਵਨਾਵਾਂ 'ਚ ਵਹਿ ਜਾਂਦੇ ਹੋ ਤੇ ਤੁਹਾਡੇ ਤੋਂ ਉੱਤੇ ਜਿਹੜੇ ਬੈਠੇ ਹੋਏ ਲੋਕ ਹੈ, ਮੁਕੇਸ਼ ਅੰਬਾਨੀ ਜਾਂ ਫਿਰ ਜੇ ਸਰਕਾਰੀ ਤੌਰ ਤੇ ਕਹੀਏ ਪੋਲੀਟੀਸ਼ੀਅਨਾਂ ਦੇ ਵਿੱਚੋਂ ਨਰਿੰਦਰ ਮੋਦੀ ਜਾਂ ਦੂਸਰੇ ਤੀਸਰੇ, ਜਾਂ ਫਿਰ ਈਵਨ ਪੰਜਾਬ ਦੇ ਪੋਲੀਟੀਸ਼ੀਅਨ ਜਿਹੜੇ, ਉਹ ਕਦੇ ਭਾਵਨਾਵਾਂ 'ਚ ਨਹੀਂ ਬਹਿੰਦੇ। ਉਹ ਤੁਹਾਡੀਆਂ ਭਾਵਨਾਵਾਂ ਨਾਲ ਖਿਲਵਾੜ ਜ਼ਰੂਰ ਕਰਦੇ ਆ, ਪਰ ਤੁਹਾਡੇ ਵਾਂਗ ਭਾਵਨਾਵਾਂ 'ਚ ਨਹੀਂ ਬਹਿੰਦੇ। ਤੁਸੀਂ ਭਾਵਨਾਵਾਂ 'ਚ ਬਹਿ ਕੇ ਉਹਨਾਂ ਨੂੰ ਵੋਟਾਂ ਜ਼ਰੂਰ ਪਾ ਦਿੰਦੇ ਹੋ। ਸੋ ਬਾਅਦ 'ਚ 5 ਸਾਲ ਰੋਂਦੇ ਰਹਿੰਦੇ ਹੋ। ਹਰ ਵਾਰੀ ਤੁਸੀਂ ਇਹੀ ਕਹਿੰਦੇ ਹੋ ਐਤਕੀ ਆਹ ਬਦਲਾਅ ਲੈ ਕੇ ਆਵਾਂਗੇ, ਐਤਕੀ ਬਾਦਲ ਦਾ ਦੇਖ ਲਿਆ, ਹੁਣ ਆਪਾਂ ਕੈਪਟਨ ਨੂੰ ਦੇਖਾਂਗੇ ਕਿਵੇਂ ਆ, ਕੈਪਟਨ ਤੇ ਇਹ ਦੂਸਰੇ ਹੋ ਗਏ, ਹੁਣ ਜੀ ਤੀਸਰੇ ਬਦਲ ਦੀ ਲੋੜ ਆ, ਆਹ ਤੀਸਰਾ ਬਦਲ ਵੀ ਤੁਹਾਡੇ ਸਾਹਮਣੇ ਆ। ਹੁਣ ਤੁਸੀਂ ਕਹੋਗੇ ਕਿ ਚੌਥੇ ਬਦਲ ਦੀ ਲੋੜ ਆ, ਹੁਣ ਚੌਥਾ ਡਾਇਰੈਕਟ bjp ਤੁਹਾਡੇ ਤੇ ਆ ਕੇ ਬਹਿ ਜਾਏਗੀ ਜਾਂ ਹੋਰ ਕੋਈ ਆ ਕੇ ਇਹਦੇ ਨਾਲੋਂ ਵੀ ਖਤਰਨਾਕ ਬਹਿ ਜਾਏਗੀ। ਸੋ ਆਪਾਂ ਭਾਵਨਾਵਾਂ 'ਚ ਵਹਿਣਾ ਛੱਡੀਏ, ਸੂਝ-ਬੂਝ ਦੇ ਨਾਲ ਹਰ ਇੱਕ ਫੈਸਲਾ ਜਿਹੜਾ ਉਹ ਲਿਆ ਕਰੀਏ।
ਜੀ ਜੀ ਬਿਲਕੁਲ ਦਲਜੀਤ ਸਿੰਘ ਜੀ, ਤੇ ਹੁਣ ਵੇਲਾ ਹੋ ਗਿਆ Pride Punjab TV ਦੇਖਣ ਦਰਸ਼ਕਾਂ ਨੂੰ ਇਜਾਜ਼ਤ ਲੈਣ ਦਾ। ਜਲਦ ਕਿਸੇ ਹੋਰ ਟੌਪਿਕ ਤੇ ਫਿਰ ਹਾਜ਼ਰ ਹੋਵਾਂਗੇ, ਦੁਬਾਰਾ ਦਲਜੀਤ ਸਿੰਘ ਦੇ ਉਸ ਦੇ ਉੱਤੇ ਵਿਚਾਰ ਲਵਾਂਗੇ। ਤੇ ਦਰਸ਼ਕਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਫੇਸਬੁੱਕ ਨੂੰ ਵੱਧ ਤੋਂ ਵੱਧ ਕਹਿ ਲਓ ਕਿ ਤੁਸੀਂ ਪ੍ਰਮੋਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਫੋਲੋ ਕਰੋ ਚੈਨਲ ਨੂੰ, ਕਿਉਂਕਿ ਸਾਡੇ ਕੁਝ ਟੈਕਨੀਕਲ ਕਾਰਨਾਂ ਕਰਕੇ ਸਾਡਾ ਜੋ ਮੇਨ ਚੈਨਲ ਸੀਗਾ ਫੇਸਬੁੱਕ ਪੇਜ ਉਹ ਰੁਕ ਗਿਆ ਸੀ, ਉਹ ਬੰਦ ਹੋ ਗਿਆ ਹੈ ਤੇ ਅਸੀਂ ਨਵਾਂ ਸ਼ੁਰੂਆਤ ਕੀਤੀ ਹੈ ਤੇ ਲੋੜ ਹੈ ਤੁਹਾਡੇ ਸਾਥ ਦੀ। ਧੰਨਵਾਦ। ਦੁਬਾਰਾ ਜਲਦ ਹਾਜ਼ਰ ਹੋਵਾਂਗੇ ਵੱਡੀ ਤੇ ਨਵੀਂ ਅਪਡੇਟ ਨੂੰ ਲੈ ਕੇ।